ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉੱਚੜ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੰਡ ਪੰਨੀਵਾਲਾ ਫੱਤਾ ਚੌਕ ਦੇ ਵਿੱਚ ਪੂਰੀ ਤਰ੍ਹਾਂ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਹੋਰ ਜਿਹੜੇ ਇਹਨਾਂ ਦੇ ਸਮਰਥਕ ਕਿਸਾਨ ਜਥੇਬੰਦੀਆਂ, ਉਹਨਾਂ ਨੇ ਪੂਰੀ ਤਰ੍ਹਾਂ ਬੰਦ ਕੀਤਾ ਹੈ। ਤੇ ਆਪਣੇ ਨਾਲ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਸਰਦਾਰ ਬਲਜੀਤ ਸਿੰਘ ਜੀ। ਪੁੱਛਦੇ ਆ ਇਹਨਾਂ ਨੂੰ ਆਪਾਂ। ਪਲੀਜ਼ ਬਲਜੀਤ ਸਿੰਘ ਜੀ, ਵੀ ਪੰਨੀਵਾਲਾ ਫੱਤਾ ਜਿਹੜਾ ਅੱਜ ਕਿੰਨੇ ਪਰਸੈਂਟ ਜਿਹੜਾ ਜਾਮ ਹੋਇਆ?
ਹਾਂ, ਤੁਸੀਂ ਦੇਖ ਹੀ ਰਹੇ ਹੋ ਬਾਈ ਜੀ, ਪੰਨੀਵਾਲਾ ਫੱਤਾ ਬਾਜ਼ਾਰ 100% ਬੰਦ ਆ। ਸਿਰਫ ਮਜਬੂਰੀ ਦੇ ਵਿੱਚ ਇੱਕ ਮੈਡੀਕਲ, ਕਿਉਂ ਮਜਬੂਰੀ ਬਣ ਗਈ ਸੀ, ਇੱਕ ਬਿਮਾਰ ਆ ਗਿਆ, ਉਹ ਸਾਡੀ ਬੇਨਤੀ ਤੇ ਉਹਨੇ ਖੁਲਾਇਆ, ਅਸੀਂ ਆਪ ਉਹਨੂੰ ਕਹਿ ਕੇ। ਬਾਕੀ ਸਾਰੀਆਂ ਦੁਕਾਨਾਂ ਬੰਦ ਆ ਤੇ ਪਿੰਡ ਵੀ ਲਗਭਗ 100% ਸਾਰੇ ਹਾਜ਼ਰ ਹੋਏ ਆ ਤੇ ਪੂਰਨ ਤੌਰ ਤੇ 100% ਬੰਦ ਆ।
ਸਿਰਫ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹੀ ਇੱਥੇ ਨਜ਼ਰ ਆਉਂਦੀ ਆ, ਬਾਕੀ ਜਿਹੜੇ ਹੋਰ ਆ ਰਾਜੇਵਾਲਾ ਜਾਂ ਡਕੌਂਦਾ ਜਾਂ ਹੋਰ ਦੂਜੇ ਤੀਜੇ ਆ, ਉਹ ਅੱਜ ਨਜ਼ਰ ਨਹੀਂ ਆਉਂਦੇ। ਮਤਲਬ ਇਹਦਾ ਕਿਉਂ ਨਹੀਂ ਨਜ਼ਰ ਆਉਂਦੇ?
ਹਾਂ, ਨਹੀਂ, ਜਿਹੜੇ ਤਾਂ ਉਹਨਾਂ ਦੇ ਨਾਲ ਹਮਦਰਦੀ ਰੱਖਣ ਵਾਲੇ ਆ ਜਥੇਬੰਦੀਆਂ ਨਾਲ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹ ਤਾਂ ਲਗਭਗ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਹੀ ਵਰਕਰ ਆਏ ਆ। ਪਰ ਮੇਨ ਆਗੂ ਆ ਜਿਹੜੇ, ਉਹ ਇੱਕ ਤਰ੍ਹਾਂ ਦਾ ਹੁਣ ਜਦੋਂ ਦਿੱਲੀ ਅੰਦੋਲਨ ਖਤਮ ਹੋਇਆ ਸੀ, ਉੱਥੋਂ ਕੋਈ ਰੱਬ ਜਾਣੇ ਇੱਕ ਤਰ੍ਹਾਂ ਜਿਹੜੇ ਮੋਦੀ ਸਰਕਾਰ ਤੋਂ ਕਾਣੇ ਹੋ ਕੇ ਉੱਠੇ ਆ, ਉਹ ਹੁਣ ਕਿਤੇ ਵੀ ਮੋਰਚੇ ਵਿੱਚ ਹਾਜ਼ਰ ਨਹੀਂ ਹੁੰਦੇ, ਉਹ ਆਗੂ ਨਾ ਹੀ ਉਹ ਹਾਜ਼ਰ ਹੋਣਗੇ।
ਕੀ ਇਹਨੂੰ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਕਹਿ ਸਕਦੇ ਵੀ ਇਹ ਹਉਮੈ ਦੇ ਆਪਸੀ ਸਾਰੀਆਂ ਜਥੇਬੰਦੀਆਂ ਦੇ ਵਿੱਚ ਕੋਈ ਹਉਮੈ ਹੈ? ਕਿਉਂਕਿ ਰੋਜ਼ ਇੱਕ ਨਵੇਂ ਜਥੇਬੰਦੀ ਹੋਂਦ ਦੇ ਵਿੱਚ ਆ ਜਾਂਦੀ ਹੈ, ਕਿਤੇ 32 ਸੀ, ਅੱਜ ਤਾਂ ਪਤਾ ਨਹੀਂ ਕਿੰਨੀਆਂ ਕੁ ਹੋਈਆਂ। ਤੇ ਕੋਈ ਮਤਲਬ ਕਿਸਾਨੀ ਸੰਘਰਸ਼ ਨੂੰ ਛੱਡ ਕੇ ਕੋਈ ਹਉਮੈ ਦੀ ਲੜਾਈ ਤਾਂ ਨਹੀਂ ਬਣੀ ਪਈ?
ਨਹੀਂ, ਹਉਮੈ ਦੀ ਲੜਾਈ ਤਾਂ ਤਾਂ ਹੋ ਸਕਦੀ ਸੀ ਜੇ ਡੱਲੇਵਾਲ ਸਾਹਿਬ ਕੋਈ ਉਹ ਜਿਹਾ ਪ੍ਰੋਗਰਾਮ ਲੈ ਕੇ ਤੁਰਦੇ, ਉਹ ਆਪਦੇ ਨੰਬਰ ਬਣਾਉਂਦੇ ਹੁੰਦੇ। ਉਹ ਤਾਂ ਖੁਦ ਆਪ ਜਾਨ ਤਲੀ ਤੇ ਧਰ ਕੇ ਬੈਠੇ ਆ ਤੇ ਉਹਨਾਂ ਨੇ ਪਹਿਲੇ ਦਿਨ ਹੀ ਇਹ ਕਿਹਾ ਸੀ ਵੀ ਜਾਂ ਤਾਂ ਮੋਦੀ MSP ਦਾ ਗਰੰਟੀ ਕਾਨੂੰਨ ਬਣਾਊਗਾ ਤੇ ਜਾਂ ਫਿਰ ਮੈਂ ਇੱਥੋਂ ਲਾਸ਼ ਦੇ ਰੂਪ 'ਚ ਹੀ ਵਾਪਸ ਪੰਜਾਬ ਨੂੰ ਜਾਊਂਗਾ। ਇਹ 'ਚ ਹਉਮੈ ਮੈਨੂੰ ਤਾਂ ਨਹੀਂ ਕਿਸੇ ਪਾਸਿਓਂ ਦਿਸਦੀ। ਹਾਂ, ਜੇ ਕੋਈ ਹੋਰ ਗੱਲ ਹੁੰਦੀ, ਇਕੱਠ ਵਿਖਾਉਣ ਦੀ ਗੱਲ ਹੁੰਦੀ, ਫਿਰ ਆਪਾਂ ਜ਼ਰੂਰ ਕਹਿ ਸਕਦੇ ਸੀ ਵੀ ਵੱਡੇ ਇਕੱਠ ਬਣਾ ਕੇ ਉਹ ਹਉਮੈ ਵਿਖਾ ਰਹੇ ਆ। ਜਿਹੜਾ ਬੰਦਾ ਆਪਦੀ ਜਾਨ ਦੀ ਬਾਜੀ ਲਾ ਦੇਵੇ ਕਿ ਜਾਂ ਤਾਂ MSP ਦਾ ਗਰੰਟੀ ਕਾਨੂੰਨ ਬਣੂ ਤੇ ਜਾਂ ਮੇਰੀ ਇੱਥੋਂ ਲਾਸ਼ ਜਾਊ, ਇਹ 'ਚ ਮੈਨੂੰ ਤਾਂ ਹਉਮੈ ਦਿਸਦੀ ਨਹੀਂ।
ਤੁਹਾਡੇ ਅੱਜ ਸਮਰਥਨ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਅੱਜ ਬੰਦ ਦਾ ਐਲਾਨ ਕੀਤਾ, ਜਿਨ੍ਹਾਂ ਵਿੱਚ PRTC ਹੋ ਗਏ, ਹੋਰ ਬਹੁਤ ਮੁਲਾਜ਼ਮਾਂ ਨੇ ਬੰਦ ਕੀਤਾ। ਉਹਨਾਂ ਨੂੰ ਕਿਵੇਂ ਦੇਖਦੇ ਹੋ? ਤੇ ਇੱਕ ਅੱਜ 34-35 ਦਿਨ ਹੋ ਗਏ ਜਥੇਦਾਰ ਆਪਣੇ ਬੈਠੇ ਆਪਣੇ ਜਗਜੀਤ ਡੱਲੇਵਾਲ ਜੀ, ਠੀਕ ਹੈ, ਉਹਨਾਂ ਦੀ ਸਿਹਤ ਬਾਰੇ ਦੱਸੋ ਮਾੜੀ, ਆਪਣੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸੋ ਕਿਵੇਂ ਦੀ ਸਿਹਤ ਮੌਕੇ ਤੇ ਇਸ ਟਾਈਮ ਉਹਨਾਂ ਦੀ।
ਹਾਂਜੀ ਹਾਂਜੀ। ਹਾਂ, ਸਿਹਤ ਤਾਂ ਜੀ ਦੇਖੋ, ਜਦੋਂ ਬੰਦੇ ਨੂੰ ਇੰਨੇ ਦਿਨ ਅੰਨ ਦਾ ਦਾਣਾ ਇੱਕ ਵੀ ਨਾ ਅੰਦਰ ਗਿਆ ਹੋਵੇ, ਸਿਹਤ ਤਾਂ ਡਾਊਨ ਹੀ ਹੁੰਦੀ ਆ। ਤੇ ਵੈਸੇ ਜਿਹੜੇ ਆਪਣੇ ਸਿਹਤ ਵਿਭਾਗ ਜਾਂ ਜਿਹੜੇ ਇਸ ਦੇ ਮਾਹਰ ਆ, ਉਹ ਵੀ ਕਹਿੰਦੇ ਆ ਵੀ 60 ਤੋਂ ਲੈ ਕੇ 70 ਦਿਨਾਂ ਦੇ ਵਿੱਚ ਬੰਦਾ ਖਤਮ ਹੋ ਜਾਂਦਾ, ਤੇ ਲਗਭਗ ਅੱਧ ਦੇ ਨੇੜੇ ਦਿਨ ਹੋ ਗਏ ਆ। ਤੇ ਇਸ ਤੋਂ ਸਿਹਤ ਤਾਂ ਆਪਾਂ ਸੋਚ ਹੀ ਸਕਦੇ ਆ ਵੀ ਬਹੁਤ ਜ਼ਿਆਦਾ ਡਾਊਨ ਹੈ। ਤੇ ਜਿਹੜਾ ਜਥੇਬੰਦੀਆਂ ਨੇ, ਆਂਢ ਗੁਆਂਢ ਜਾਂ ਹੋਰ DC ਦਫ਼ਤਰ ਦੇ ਕਾਮਿਆਂ ਨੇ ਵੀ, ਸਰਕਾਰੀ ਤਹਿਸੀਲਾਂ ਵਾਲਿਆਂ ਨੇ, ਆਪਾਂ ਦੁਕਾਨਾਂ ਦੇਖ ਰਹੇ ਹਾਂ, ਸਾਰਿਆਂ ਨੇ, ਹਰੇਕ ਜਥੇਬੰਦੀ ਨੇ, ਹਰੇਕ ਪਾਰਟੀ, ਚਾਹੇ ਅਕਾਲੀ, ਕਾਂਗਰਸੀ ਜਾਂ ਝਾੜੂ ਵਾਲੇ ਸੀ, ਸਾਰਿਆਂ ਨੇ ਪੂਰਨ ਬਹੁਮਤ ਦੇ ਨਾਲ ਸਹਿਮਤੀ ਦਿੱਤੀ ਹੈ। ਇਸ ਤੋਂ ਪਤਾ ਲੱਗਦਾ ਹੈ ਵੀ ਸਾਰਾ ਪੰਜਾਬ ਇਸ ਟਾਈਮ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਹਮਾਇਤ ਹੈ।
ਹਾਂ ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਨਾਂ ਹੈ ਤੁਹਾਡਾ, ਕਿਹੜਾ ਅਹੁਦਾ ਤੁਹਾਡੇ ਕੋਲੇ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਪਿੰਡ ਬਾਮ ਹੈ, ਪ੍ਰਧਾਨ ਕਿਸਾਨ ਯੂਨੀਅਨ ਸਿੱਧੂ।
ਕੀ ਕੀ ਕਹਿਣਾ ਚਾਹੋਗੇ ਅੱਜ ਦੇ ਬੰਦ ਦੇ ਸੱਦੇ ਨੂੰ? ਕੀ ਸਾਰਾ ਪੰਜਾਬ, ਤੁਹਾਡੇ ਕੋਲੇ ਖਬਰਾਂ ਆਈਆਂ ਵੀ ਸਾਰਾ ਪੰਜਾਬ ਪੂਰੀ ਤਰ੍ਹਾਂ ਬੰਦ ਹੈ ਜਾਂ ਇਹਨੂੰ ਜਿਹੜਾ ਅੰਸ਼ਕ ਹੁੰਗਾਰਾ ਮਿਲ ਰਿਹਾ?
ਨਹੀਂ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਰੇ ਲੁਕਾਈ ਵਨੀਓ ਤੇ ਤਕਰੀਬਨ ਸਾਰੇ ਬਹੁਤ ਵਧੀਆ ਐਪਰੀਸ਼ੀਏਟ ਕਰ ਰਹੇ ਹੈ। ਹਰੇਕ ਨੇ, ਹਰੇਕ ਵਰਗ ਨੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾ ਰਿਹਾ ਤੇ ਇਸ ਤੋਂ ਵੱਧ ਬੇਨਤੀ ਹੈ ਵੀ ਵੱਧ ਤੋਂ ਵੱਧ ਸੰਗਤ ਹੋਰ ਵੀ ਦੇਊਗੀ।
ਨਾਲ ਨਹੀਂ ਗਏ ਸੀਨੀਅਰ ਨਾਲ ਲੱਗੀ ਉਹਨਾਂ ਨੂੰ।
ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਹੈ ਜਾਂ ਢਹਿੰਦੀ ਕਲਾ ਦੇ ਵਿੱਚ ਹੁਣ?
ਨਹੀਂ, ਉਹ ਬਿਲਕੁਲ ਵਧੀਆ ਕੰਡੀਸ਼ਨ 'ਚ ਹੈਗੇ ਨੇ। ਉਹਨਾਂ ਦੀ ਲਗਾਤਾਰ ਫੋਨ ਤੇ ਆ ਰਹੀਆਂ ਨੇ ਵੀਡੀਓਜ਼ ਤੇ ਉਹ ਬਹੁਤ ਵਧੀਆ ਕਰ ਰਹੇ ਨੇ। ਉਹਨਾਂ ਨੇ 4 ਤਰੀਕ ਨੂੰ ਸੱਦਾ ਦਿੱਤਾ ਹੈਗਾ, 4 ਜਨਵਰੀ ਨੂੰ ਵੀ ਕੁੱਲ ਵੱਧ ਤੋਂ ਵੱਧ ਉਹ ਸੰਗਤ ਦੇ ਕਹਿੰਦੇ ਮੈਂ ਦਰਸ਼ਨ ਕਰਨੇ, ਕੋਈ ਦੋ ਲਫ਼ਜ਼ ਉਸ ਦਿਨ ਸ਼ਾਇਦ ਬੋਲਣਗੇ ਵੀ।
ਬਲਜੀਤ ਸਿੰਘ ਜੀ ਪ੍ਰਧਾਨ ਜੀ, ਤੁਹਾਡੀ ਵੀ ਡਿਊਟੀ ਲੱਗੀ ਸੀਗੀ ਪਿੰਡ ਪਿੰਡ, ਤੁਸੀਂ ਗੁਰੂ ਘਰ ਜਾ ਕੇ ਉੱਥੇ ਇਕੱਠ ਕਰਨ ਵਾਸਤੇ ਤੁਸੀਂ ਪਿੰਡ ਪਿੰਡ ਗਏ ਹੋ ਵੀ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਵੀ ਤੁਸੀਂ ਖਨੌਰੀ ਬਾਰਡਰ ਤੇ ਜਾਓ, ਪਰ ਮੈਨੂੰ ਨਹੀਂ ਲੱਗਿਆਗਾ ਵੀ ਲੋਕ ਉੱਥੇ ਪਹੁੰਚੇ ਹੋਣਗੇ।
ਹਾਂਜੀ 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 ਹਾਂਜੀ।
ਵੀ ਕੀ ਕਾਰਨ ਹੈ ਵੀ ਜਿਹੜੇ ਲੋਕੀ ਇੱਥੇ ਨਹੀਂ ਆ ਸਕਦੇ ਕਿ ਖਨੌਰੀ ਬਾਰਡਰ ਤੇ ਕੀ ਜਾਣਗੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਨਹੀਂ, ਇੱਥੇ ਤਾਂ ਤੁਸੀਂ ਨਹੀਂ ਕਹਿ ਸਕਦੇ ਵੀ ਲੋਕ ਨਹੀਂ ਪਹੁੰਚੇ। ਜਿੰਨਾ ਪਿੰਡਾਂ 'ਚ ਸੁਨੇਹੇ ਲਾਏ ਸੀ ਉਹਨਾਂ 'ਚੋਂ ਲਗਭਗ ਸਾਰੇ ਪਿੰਡਾਂ 'ਚੋਂ ਹੀ ਆਏ ਆ ਤੇ ਦੋ ਤਿੰਨ ਪਿੰਡ ਲੰਗਰ ਤਿਆਰ ਕਰਕੇ ਪਹੁੰਚ ਰਹੇ ਆ ਵੀ। ਤੇ ਖਨੌਰੀ ਵੀ ਇਸ ਟਾਈਮ ਇਕੱਠ ਬਹੁਤ ਗਿਣਤੀ 'ਚ ਹੈ, 50-60 ਹਜ਼ਾਰ ਬੰਦੇ ਦਾ ਇਕੱਠ ਹੋ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਕਿਉਂਕਿ ਮੈਂ 4-5 ਦਿਨ ਪਹਿਲਾਂ ਹੀ ਉੱਥੋਂ ਆਇਆ ਤੇ ਜਦੋਂ ਮੋਰਚਾ ਸ਼ੁਰੂ ਹੋਇਆ ਸੀ ਉਸ ਨਾਲ ਤਾਂ ਹੁਣ ਲਗਭਗ 10 ਗੁਣਾ ਵੱਧ ਇਕੱਠ ਹੈ ਤੇ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਰਹਿ ਗਿਆ ਹੋਣਾ। ਸਾਰੇ ਪਿੰਡ ਲਗਭਗ 100% ਹਾਜ਼ਰੀ ਟਰਾਲੀਆਂ ਨਾਲ ਜਾਂ ਕਾਰਾਂ ਤੇ ਜਾਂ ਟ੍ਰੇਨ ਰਾਹੀਂ ਸਾਰੇ ਉੱਥੇ ਲਾ ਰਹੇ ਆ।
ਕੀ ਲੱਗਦਾ ਹੈ ਵੀ ਤੁਸੀਂ ਇਹ ਜਿਹੜਾ ਮੋਰਚਾ ਸੰਘਰਸ਼ ਜਿੱਤੋਗੇ? ਤੇ ਤੁਹਾਨੂੰ ਲੱਗਦਾ ਹੈ ਵੀ ਕਿ ਸਰਕਾਰਾਂ, ਜਿਵੇਂ ਦੋ ਸਰਕਾਰਾਂ, ਪੰਜਾਬ ਸਰਕਾਰ ਆ ਜਾਂ ਸੁਪਰੀਮ ਕੋਰਟ ਨੇ ਵੀ ਕਹਿਤਾ ਵੀ ਡੱਲੇ ਸਾਹਿਬ ਮਾਲ ਸਾਹਿਬ ਨੂੰ ਚੱਕੋ, ਵੀ ਜੇ ਉੱਥੇ ਫਰਜ਼ ਕਰੋ ਕਿ 5-10 ਹਜ਼ਾਰ ਬੰਦਾ ਆ ਜਾਂਦਾ ਪੁਲਿਸ ਦਾ, ਫੌਜ ਦਾ, ਤੇ ਫੇਰ ਉਹਨੂੰ ਚੱਕ ਕੇ ਲੈ ਗਏ, ਇਹੋ ਜਿਹੀ ਗੱਲ ਵੀ ਹੋ ਸਕਦੀ ਹੈ?
ਹਾਂ, ਜ਼ਰੂਰ। ਨਹੀਂ, ਇਹੋ ਜਿਹੀ ਰਾਤ ਲਗਭਗ ਹਾਲਾਤ ਇਹ ਬਣ ਗਏ ਸੀ। ਰਾਤ ਲਗਭਗ 1000-1200 ਦੇ ਕਰੀਬ ਫੌਜ ਤੇ ਪੁਲਿਸ ਨੇ ਡੱਲੇਵਾਲ ਸਾਹਿਬ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉੱਥੇ ਬੈਠੀ ਸੰਗਤ, ਇੱਥੋਂ ਤੱਕ ਕਿ ਬੀਬੀਆਂ ਦੇ ਹੱਥਾਂ 'ਚ ਵੀ ਡਾਂਗਾਂ ਸੀ ਤੇ ਉਹ ਵੀ ਲੜਨ ਮਰਨ ਲਈ।
ਤੇ ਵੀ ਹਉਮੈ ਆਪਸੀ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਕੋਈ ਹਉਮੈ ਹੈ ਵੀ ਕਿ ਸਰਕਾਰਾਂ ਜਿਵੇਂ ਦੋ ਸਰਕਾਰਾਂ, ਪੰਜਾਬ ਸਰਕਾਰ ਆ।
ਜਗਜੀਤ ਸਿੰਘ ਡੱਲੇਵਾਲ ਜੀ ਦਾ ਇਹ ਸੁਨੇਹਾ ਹੈ ਵੀ ਜੇ ਮੈਨੂੰ ਇੱਥੋਂ ਚੱਕ ਕੇ ਲੈ ਕੇ ਹਸਪਤਾਲ ਪਾ ਲਿਆ ਤਾਂ ਲੋਕ ਵੀ ਕਹਿਣਗੇ ਵੀ ਇਹ ਤਾਂ ਦਿਖਾਵਾ ਕਰਦਾ ਸੀ, ਇਹ ਤਾਂ ਚੰਗਾ ਭਲਾ ਹੈ, ਕਿਉਂ ਉੱਥੇ ਜੋ ਬੋਤਲਾਂ ਲੱਗਣ ਲੱਗ ਜਾਣ ਤੇ ਬੰਦਾ ਸਾਲ 2 ਸਾਲ ਵੀ ਪਿਆ ਰਹਿੰਦਾ। ਉਹ ਕਹਿੰਦੇ ਵੀ ਤੁਸੀਂ ਮੈਨੂੰ
ਅੱਛਾ ਸਰਪੰਚ ਸਾਹਿਬ ਸਾਡੇ, ਤੁਸੀਂ ਆਪਣੇ ਪਿੰਡ ਵੱਲੋਂ ਕਿੰਨਾ ਕੁ ਪ੍ਰਬੰਧ ਕੀਤਾ ਹੈ?
ਜਾਂ ਆਪਣੇ ਪਿੰਡਾਂ ਤੋਂ ਸਾਰਿਆਂ ਨੇ ਬਹੁਤ ਵਧੀਆ ਸਾਥ ਦਿੱਤਾ ਜੀ।
ਸਵੇਰ ਤੋਂ ਚਾਹ ਦਾ ਲੰਗਰ ਚੱਲ ਰਿਹਾ ਪੰਨੀ ਵਾਲੇ ਕੰਨੀ।
ਆਪਣੇ ਪਿੰਡ ਤੋਂ ਕੀ, ਮੈਂ ਤਾਂ ਨਾ ਵੀ ਲਾਲ ਲੀਰਾਂ ਨੂੰ ਛੱਡ ਕੇ ਸਾਰਾ ਪੰਜਾਬ ਹੀ ਡੱਲੇਵਾਲ ਸਾਹਿਬ ਨਾਲ ਹੈ ਜੀ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨੇ ਕੋਈ ਅੱਗੇ ਦਾ ਸੰਦੇਸ਼ ਦਿੱਤਾ ਹੋਵੇ ਦਿੱਲੀ ਨੂੰ ਅਗਾਂਹ ਚਾਲੇ ਪਾਉਣ ਵਾਸਤੇ ਜੀ?
ਨਹੀਂ, ਦਿੱਲੀ ਨੂੰ ਚਾਲੇ ਪਾਉਣ ਵਾਸਤੇ ਤਾਂ ਦੇਖੋ, ਇੱਕ ਤਾਂ ਉਹਨਾਂ ਤੇ ਇਹ ਪਹਿਲਾਂ ਹੀ ਇਹ ਤੋਹਮਤਾਂ ਲੱਗ ਰਹੀਆਂ ਸੀ ਵੀ ਲੋਕਾਂ ਦੇ ਪੁੱਤ ਮਰਾਉਣ ਵਾਸਤੇ ਲੈ ਕੇ ਚੱਲਿਆ, ਤੇ ਜਿਹੜਾ ਸ਼ੁਭਕਰਨ ਇੱਕ ਸ਼ਹੀਦ ਹੋ ਗਿਆ ਉਸ ਨੂੰ ਵੀ ਉਹ ਬਹੁਤ ਦੁਖਦ ਮੰਨਦੇ ਆ ਵੀ ਇਹ ਗੱਭਰੂ ਜਿਹੜਾ ਸ਼ਹੀਦ ਹੋ ਗਿਆ ਉਹਦਾ ਇੱਕ ਤਰ੍ਹਾਂ ਦਾ ਵੀ ਅਸੀਂ ਉਹਦੀ ਜਾਨ ਬਚਾ ਨਹੀਂ ਸਕੇ, ਸਾਡੇ ਵਾਸਤੇ ਇਹ ਮਿਹਣੇ ਵਾਲੀ ਗੱਲ ਆ। ਸੋ ਮਿਹਣੇ ਨੂੰ ਇੱਕ ਲਾਹੁਣ ਵਾਸਤੇ ਉਹ ਖੁਦ ਆਪਦੀ ਜਾਨ ਤਲੀ ਤੇ ਰੱਖ ਕੇ ਉੱਥੇ ਮਰਨ ਵਰਤੇ ਬੈਠੇ ਆ। ਉਹ ਕਹਿੰਦੇ ਵੀ ਜਾਂ ਤਾਂ ਇਹਦਾ ਹੱਲ ਹੋਊ ਤੇ ਜਾਂ ਫਿਰ ਜਿਹੜਾ ਮੋਢੀ ਆਗੂ ਲੈ ਕੇ ਤੁਰਿਆ ਉਹ ਆਪਦਾ ਬਲੀਦਾਨ ਦੇਊਗਾ। ਇਸ ਕਰਕੇ ਇਸ ਪਾਸੇ ਲੋਕ ਹੁਣ ਜਨਤਾ ਵੀ ਇਕੱਠੀ ਹੋ ਰਹੀ ਆ ਤੇ ਹਰ ਹਾਲਤ 'ਚ ਉੱਥੋਂ ਜਿੱਤ ਕੇ ਮੁੜਾਂਗੇ।
Thank you.
ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਅੱਜ ਜਿਹੜੀ ਚਾਹ ਦੇ ਲੰਗਰਾਂ ਦੀ ਸੇਵਾ ਸਾਡੇ ਪਟੇਲਾ ਸਵੀਟ ਹਾਊਸ ਵੱਲੋਂ ਅੱਜ ਇਹ ਸੇਵਾ ਕੀਤੀ ਜਾ ਰਹੀ ਹੈ। ਸਾਡੇ ਭਰਾ ਸੀਪਾ ਅਤੇ ਸ਼ਿੰਦਰਾ ਪਟੇਲਾ ਜੀ ਹਮੇਸ਼ਾ ਹੀ ਜਦੋਂ ਵੀ ਕੋਈ ਧਰਨਾ ਅੱਡੇ ਤੇ ਲੱਗਦਾ ਹੈ, ਇਹ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਆਪਦਾ। ਅੱਜ ਫੇਰ ਇਹਨਾਂ ਨੇ ਇੱਕ ਵਾਰੀ ਸਵੇਰੇ 7 ਵਜੇ ਤੋਂ ਲੈ ਕੇ ਆ ਦੁਪਹਿਰ 2 ਵੱਜ ਗਏ ਆ, ਹੁਣ ਤੱਕ ਇਹਨਾਂ ਨੇ ਪੂਰਾ ਸਹਿਯੋਗ ਦੇ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਟੇਲਾ ਸਾਹਿਬ, ਅੱਜ ਤੁਸੀਂ ਇਹ ਸੇਵਾ ਦੇ ਰਹੇ ਹੋ ਅੱਜ ਚਾਹ ਦੇ ਲੰਗਰਾਂ ਦੀ ਕਿਵੇਂ ਦੇ ਅੱਜ ਤੁਹਾਡੇ ਕੋਲ ਇੱਥੇ ਕਿਸਾਨ ਪਹੁੰਚ ਰਹੇ ਆ ਤੇ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਜੀ। ਬਹੁਤ ਵਧੀਆ।
ਹੈ ਜੀ।
ਅਸੀਂ 24 ਘੰਟੇ ਜਦੋਂ ਤੋਂ ਧਰਨਾ ਲੱਗਣੇ ਕਿਸਾਨਾਂ ਦੇ ਨਾਲ ਆ ਤੇ ਨਾਲ ਹੀ ਰਹਾਂਗੇ।
ਹਾਂਜੀ। ਅੱਛਾ ਜੀ।
ਤੇ ਇਹਨਾਂ ਸਹਿਯੋਗ ਜੋ ਸਾਨੂੰ ਸੱਦਾ ਦਿੰਦੇ, ਅਸੀਂ ਤਿਆਰ ਬਰ ਤਿਆਰ ਹੈ। ਇਹਨਾਂ ਦੀ ਸੇਵਾ ਲਈ ਹਾਜ਼ਰ, ਹਮੇਸ਼ਾ ਲਈ ਹਾਜ਼ਰ ਹੈ।
ਹਮੇਸ਼ਾ ਲਈ ਹਾਜ਼ਰ ਹੈ।
ਹਾਂ।
ਠੀਕ ਹੈ। ਇਹ ਸਾਡਾ ਸੀਪਾ ਭਰਾ ਉਹ ਚਾਹ ਦੇ ਲੰਗਰਾਂ ਦੀ ਸੇਵਾ ਦੇ ਰਹੇ ਆ। ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ।